28 ਤਰੀਕ ਨੂੰ ਸਾਡੇ ਕਿਰਪਾ ਨਿਦਾਨ ਪਬਲਿਕ ਸਕੂਲ ਜੈਨੂਕੀ ਸੋਸਾਇਟੀ ਵੀ ਚੈਰੀਟੇਬਲ ਸੋਸਾਇਟੀ ਵੀਸ਼ਵ ਮਾਨਵ ਰਾਨੀ ਕੇਂਦਰ ਦੀ ਇੱਕ ਬ੍ਰਾਂਚ ਹੈ ਫਰੋਜਪੁਰ ਰੋਡ ਤੇ ਗਲੋਬਲ ਹਾਰਟ ਦੇ ਓਪੋਜੀਟ ਤੇ ਚੱਲ ਰਿਹਾ ਹੈ ਜੀ ਉਸ ਸਕੂਲ ਦੇ ਵਿੱਚ ਕੁਝ ਅਣਸੱਤੇ ਬੰਦੇ ਜਿਨ੍ਹਾਂ ਨੇ ਨਾਲ ਸਾਡਾ ਕੋਰਟ ਚ ਕੇਸ ਚੱਲਦਾ ਪਿਆ ਉਹਨਾਂ ਬੰਦਿਆਂ ਨੇ ਪ੍ਰੋਵਾਈਡ ਕਰਕੇ ਬੰਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਨੂੰ 7:30 ਵਜੇ ਕਰੀ ਫੋਨ ਆਇਆ ਕਿ ਕੁਝ ਬੰਦੇ ਅੰਦਰ 10-15 ਵੜ ਗਏ ਨੇ ਉਹਨਾਂ ਬੰਦਿਆਂ ਨੇ ਆ ਕੇ ਕਾਫੀ ਮਾਰੂ ਹਥਿਆਰ ਸੀ ਉਹਨਾਂ ਹੱਥ ਆ ਕੇ ਕਾਫੀ ਜਾਂਦਾ ਤੋੜਪਨ ਕੀਤੀ ਹੈ ਜਿਹੜੇ ਚਾਰ ਪੰਜ ਬੰਦੇ ਸਾਡੇ ਸਿਕਿਉਰਟੀ ਦੇ ਅੰਦਰ ਸੀ ਉਹਨਾਂ ਨੇ ਵੀ ਕਾਫੀ ਕੁਟਮਾਰ ਕਰਕੇ ਉਹਨਾਂ ਨੂੰ ਇੱਕ ਛਿੜਾ ਕੇ ਸਾਈਡ ਤੇ ਲੈ ਗਏ ਸਕੂਲ ਵਿੱਚ ਜ਼ਬਰਦਸਤੀ ਵੜ ਕੇ ਥੂਲ ਅੰਦਰ ਜ਼ਬਰਦਸਤੀ ਵੜ ਕੇ ਉਹਨਾਂ ਨੇ ਕਮਰੇਾਂ ਦੀ ਤੋੜਪਨ ਕੰਪਿਊਟਰਾਂ ਦੀ ਤੋੜਪਨ ਕੀਤੀ ਹੈ ਜਾਂਦੇ ਹੋਏ ਡੀਬੀਆਰ ਵੀ ਲੈ ਗਏ ਉੱਥੋਂ ਡੀਬੀਆਰ ਲੈ ਗਏ ਬੱਚਿਆਂ ਦੇ ਪ੍ਰੋਜੈਕਟਰ ਔਰ ਸਕੂਲ ਅਸਮਾਨ ਕਾਫੀ ਉਹਨਾਂ ਨੇ ਰਿਕਾਰਡ ਇੱਧਰ ਉੱਧਰ ਖੁਰਦਬੁਦ ਕੀਤਾ ਹੈ। ਉਹ ਕਾਰਨ ਕੀ ਸੀਗਾ ਵੀ ਇਹਦਾ ਮਾਰਕਟ ਕਰਨ ਦਾ ਉਹ ਕਬਜ਼ੇ ਦੀ ਨੀਅਤ ਨਾਲ ਲਈ ਸੀ ਕਿਉਂਕਿ ਇਸ ਪ੍ਰਾਪਰਟੀ ਦਾ ਕੋਰਟ ਚ ਕੇਸ ਚੱਲਦਾ ਹੈ। ਠੀਕ ਹੈ। ਕੋਰਟ ਰਾਹੀਂ ਸਾਡਾ ਉਹਦੇ ਵੀ ਪਾਰਟ ਲਈ ਡਿਗਰੀ ਹੋਈ ਹੋਈ ਹੈ। ਪਰ ਕੋਰਟ ਨੇ ਉਹਦੇ ਵਿੱਚ ਐਲੀਨੇਸ਼ਨ ਬਸਟੇ ਵੀ ਕੀਤਾ ਹੋਇਆ ਹੈ। ਸਰ ਕਿਦੋਂ ਦਾ ਕੇਸ ਚੱਲ ਰਿਹਾ ਹੈ? ਕਿਦੋਂ ਦਾ ਕੇਸ ਚੱਲ ਰਿਹਾ ਹੈ? ਕੇਸ تقريبا 2006 ਜਿੱਤੇ ਕਰੀਬ ਚੱਲਦਾ ਹੈ। ਪ੍ਰਾਪਰਟੀ ਹੈ ਕਦੀ ਵੈਸੇ? ਪ੍ਰਾਪਰਟੀ 1970 ਤੋਂ ਅਸੀਂ ਇਹ ਕਰਾਰਨਾਮੇ ਰਾਹੀਂ ਖਰੀਦ ਕੀਤੀ ਹੋਈ ਹੈ। ਕਿੰਨਾ ਬਸ? ਅਸੀਂ ਅਸਲਾਮੁਅਲੈਕ ਸੱਜਨ ਸਿੰਘ ਸਰਬੰਸਿੰਘ ਗਰਦੇਵ ਕੋਰ ਤੋਂ ਠੀਕ ਹੈ ਜੇ ਸਰ ਦੇਖਿਆ ਜਾਵੇ ਉਹਨਾਂ ਸੱਜਨ ਸਿੰਘ ਸਰਬੰਸਿੰਘ ਗਰਦੇਵ ਕੋਰ ਤੋਂ ਪ੍ਰਾਪਰਟੀ ਖਰੀਦ ਕੀਤੀ ਹੈ ਜਿਹੜੀ ਪ੍ਰਾਪਰਟੀ ਅਸੀਂ ਖਰੀਦ ਕੀਤੀ ਸੀ ਉਹ ਅਸੀਂ ਐਗਰੀਮੈਂਟ ਸਾਡਾ ਰਜਿਸਟਰਡ ਹੈ ਕੋਰਟ ਵਿੱਚ ਸਭ ਕੋ ਪ੍ਰੋਵਾਈਡ ਕੋਰਟ ਵਿੱਚ ਸਾਡ ਨੂੰ ਕੋਰਟ ਨੂੰ ਸਭ ਕੋ ਪ੍ਰੋਵਾਈਡ ਅਸੀਂ ਕੀਤਾ ਹੋਇਆ ਹੈ ਕੋਰਟ ਨੇ ਉਹਦੇ ਵਿੱਚ ਬਾਲਲੀ ਡਿਗਰੀ ਵੀ ਕੀਤੀ ਹੋਈ ਹੈ ਪੋਜੈਸ਼ਨ ਸਾਡੇ ਕੋਲ ਹੈ ਠੀਕ ਹੈ ਜਿੰਨਾ ਤੱਕ ਕੇਸ ਚੱਲਦਾ ਹੈ ਉਹਨਾਂ ਜੇ ਤੱਕ ਕੋਈ ਬੰਦਾ ਵੀ ਇਸ ਪ੍ਰਾਪਰਟੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦਾ ਜਿਹਦਾ ਹਾਂ ਉਹੀ ਰਹੇਗਾ ਸਰ ਦੇਖਿਆ ਜਾਵੇ ਪੁਲਿਸ ਨੂੰ ਅਸੀਂ ਪੁੱਛਿਆ ਕਿ ਸਾਨੂੰ ਪਤਾ ਹੀ ਨਹੀਂ ਮਾਮਲਾ ਕੀ ਹੈਗਾ ਦੋ ਦਿਨ 28 ਤਰੀਕ ਨੂੰ ਜਿੱਦਾਂ ਦਾ ਵਾਕਿਆ ਹੈ 8 ਵਜੇ ਦੇ ਕਰੀਬ ਜੀ ਮੈਂ ਉੱਥੇ ਪਹੁੰਚਿਆ ਜੋ ਪਹੁੰਚਿਆ ਤਾਂ ਬੰਦੇ ਭੱਜ ਗਏ ਠੀਕ ਹੈ ਜੀ ਇੱਕ ਬੰਦਾ ਅਸੀਂ ਮੋਕੇ ਤੇ ਫੜ ਲਿਆ ਜੀ ਫੜਿਆ ਬੰਦੇ ਨੂੰ ਉੱਥੇ ਅਸੀਂ ਰੋਕਿਆ 100 ਨੰਬਰ ਤੇ ਫੋਨ ਅਸੀਂ ਆਲਰੇਡੀ ਕਰ ਚੁੱਕੇ ਸੀ ਜੀ ਮੋਕੇ ਤੇ ਪੁਲਿਸ ਪਹੁੰਚੀ ਪੁਲਿਸ ਪਹੁੰਚਣ ਤੋਂ ਬਾਅਦ ਉੱਥੇ ਮੋਕੇ ਦਾ ਅਸੀਂ ਬੰਦਾ ਫੜਾਇਆ ਉਸ ਮੱਕੇ ਉਸ ਬੰਦੇ ਦੀ ਖੁਦ ਵਾਰਡਿੰਗ ਹੈ ਕਿ ਸਾਨੂੰ ਤਰੀਕੇ ਤੋਂ ਕਿਸੇ ਨੇ ਭੇਜਿਆ ਹੈ ਉਹ ਥ੍ਰੀਕੇ ਵਾਲੇ ਨਾਲ ਸਾਡਾ ਕੇਸ ਚੱਲਦਾ ਹੈ ਕੀ ਨਾਮ ਉਹਦਾ ਥ੍ਰੀਕੇ ਵਾਲਿਆਂ ਚ ਇੱਕ ਆਮਨਦੀਪ ਸਿੰਘ ਆ ਸਰ ਇਹ ਹੁਣ ਜਿਹੜੇ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਹੁਣ ਅੱਜ ਸੀਪੀ ਸਾਹਿਬ ਨੇ ਕੀ ਕੀਤਾ ਤੁਹਾਨੂੰ ਸੀਪੀ ਸਾਹਿਬ ਨੇ ਅੱਗੇ ਕੇ ਪੈਂਡਿੰਗ ਜੋ ਜੋ ਪੁਲਿਸ ਦੀ ਰੋਇ ਪ੍ਰोसीडिंग ਹੈ ਡਿਲੇ ਕਰਨਾ ਸਰ ਤੁਸੀਂ ਹੁਣਾਂ ਨੇ ਅੱਗੇ ਡੀਸੀਪੀ ਸਾਹਿਬ ਨੂੰ ਲਾਤੀ 10 ਡਿਊਟੀ ਅੱਗੇ ਤਾਂ ਅੱਗੇ 28 ਤਰੀਕ ਦਾ ਬੰਦਾ ਅਰੈਸਟ ਕੀਤਾ 28 ਤਰੀਕ ਦੀ ਅਸੀਂ ਬੰਦੇ ਨੂੰ ਫੜਾਇਆ ਹੋਵੇ ਅਜੇ ਤੱਕ ਕੋਈ ਕਾਰਵਾਈ ਨਾ ਹੋਵੇ ਹਰੋਜ ਕੇ ਕਹਿ ਰਹੇ ਐਫ ਆਈ ਆ ਰਹੀ ਹੈ ਹਰੋਜ ਕਰ ਰਹੇ ਹੈ ਕਦੀ ਕੋਈ ਇਹ ਮੌਕਾ ਦੇਖ ਰਿਹਾ ਕੋਰ ਗਿਆ ਹੁਣ ਜੋ ਅਸ਼ਵਾਸਨ ਦਿੱਤਾ ਕਿ ਉਹ ਤੋਂ ਸੰਤੁਸ਼ਟ ਨਹੀਂ ਹੋ ਅਸ਼ਵਾਸਨ ਤਾਂ ਹੀ ਸੰਤੁਸ਼ਟ ਨਹੀਂ ਹੈ ਇਹ ਕੇਸ ਨੂੰ ਲਿੰਗ ਰੌਣ ਕੰਨਦਾ ਕਿ ਤਰੀਕਾ ਹੈ ਪੁਲਿਸ ਦਾ ਸਾਨੂੰ ਇੱਥੇ ਤੱਕ ਲੱਗਦਾ ਹੈ ਕਿ ਜਿਹੜੀ ਸਾਡੀ ਆਪੋਜੀਟ ਧਿਰ ਹੈ ਜਿੱਨਾ ਸਾਡਾ ਕੇਸ ਚੱਲਦਾ ਹੈ ਇਹ ਕੋਈ ਇਹਨਾਂ ਨੇ ਆਪਸ ਵਿੱਚ ਹਾਈ ਸਕੀਲ ਤੇ ਕੈਪਚਰ ਕੀਤਾ ਹੈ ਸਾਰਾ ਸਿਸਟਮ ਪੱਟੀ ਦੀ ਜ਼ਮੀਨ ਕਿੰਨੀ ਸੀ ਜੀ ਨੌ ਵਿਗੇ ਤਿੰਨ ਵਿਸ਼ਵੇ ਜ਼ੀਰੋ ਵਿਸ਼ਵਾਸੀ ਤੇ ਤੁਹਾਡੇ ਨਾਲ ਫਿਰ ਰਜਿਸਟਰੀ ਕਿਉਂ ਨਹੀਂ ਹੋਈ ਜਦ ਤੁਸੀਂ ਲੈ ਲਈ ਸੀ ਭਾਈ ਸਾਰਾ ਖਰੀਦ ਕੀਤਾ ਹੋਇਆ ਪ੍ਰਾਪਰਟੀ ਐਗਰੀਮੈਂਟ ਉਸ ਟਾਈਮ ਤੇ ਜਦੋਂ ਖਰੀਦ ਕੀਤੀ ਗਈ ਉਸ ਟਾਈਮ ਤੇ ਰਜਿਸਟਰੀ ਨਹੀਂ ਹੁੰਦੀਆਂ ਸੀ ਅੱਛਾ ਜੀ ਕੋਰਟ ਦੇ ਦੇ ਮੁਤਾਬਕ ਉਹ 1977 ਦੀ ਗੱਲ ਹੈ 1977 ਉਹ ਐਕਟ ਪੜ ਕੇ ਦੇਖ ਲਓ ਉਸ ਟਾਈਮ ਤੇ ਮਨਾ ਸੀ ਜਿਹਦੇ ਨਾਲ ਐਗਰੀਮੈਂਟ ਹੋ ਕੌਣ ਸੀਗੇ ਕਿ ਜੇ ਕਿਹਦੇ ਨਾਲ ਐਗਰੀਮੈਂਟ ਜਿਹੜੇ ਜ਼ਮੀਨ ਦੇ ਮਾਲਕ ਸੀ ਜੀ ਇਧਰ ਉਹ ਅਸੀਂ ਕੋਰਟ ਚ ਪ੍ਰੋਵਾਈਡ ਕਰ ਚੁੱਕੇ ਹਾਂ ਜੀ ਕੋਰਟ ਨੇ ਸਾਨੂੰ ਆਰਡਰ ਦਿੱਤਾ ਹੈ ਹਾਂ ਜੀ ਉਹ ਕੋਰਟ ਤੇ ਅਸੀਂ ਪ੍ਰੋਵਾਈਡ ਕਰ ਚੁੱਕੇ ਹਾਂ ਸਾਰਾ ਕੁਝ ਹਾਂ ਧਰਨਾ ਜਾਰੀ ਰਹੇਗਾ ਧਰਨਾ ਸਾਡਾ ਜਾਰੀ ਰਹੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਠੀਕ ਜੱਜਮੈਂਟ ਹੈ ਜੀ ਤੁਹਾਡਾ ਨਾਮ ਪ੍ਰਪਾਲ ਸਿੰਘ ਹੈ ਜੀ ਇੱਥੋਂ ਬਾਜੀ ਇੱਕ ਮਿੰਟ ਰੱਖੋ ਨਾ ਮਾਈਕ ਹੀ ਲਾ ਦੇ ਛੱਡ ਦੇ ਹੈਗੀ ਐ ਚ ਨਵਾਂ ਨਗਰ ਦੀ گورਨਿੰਗ ਬੋਡੀ ਦਾ ਮੈਂਬਰ ਹਾਂ ਜੀ ਮੇਰਾ ਨਾਮ ਪ੍ਰਪਾਲ ਸਿੰਘ ਹੈ ਜੀ ਮੈਂ ਵਿਸ਼ੇ ਮਾਨੁਰ ਹਾਲੀਕੇਂਦਰ ਨਵਾਂ ਨਗਰ ਦੀ گورਨਿੰਗ ਬੋਡੀ ਦਾ ਮੈਂਬਰ ਹਾਂ ਜੀ ਇਹ ਪੁਲਿਸ ਵੱਲੋਂ ਜੋ ਸ਼ਰੀਆਮ ਤਕਾਵ ਰਿਆਸੀ ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲੇ ਆਪਾਂ ਸ਼ਰਮਾ ਜੀ ਨੂੰ ਉਹਨਾਂ ਨੇ ਬਾਲ ਅੱਗੇ ਰੋਲ ਕਰਕੇ ਕਾਦੇ ਤਾਂ ਕਿ ਤੁਸੀਂ ਜਾਓ ਰਵਿੰਦਰ ਸਿੰਘ ਜੀ ਜਿਹੜੇ ਸ਼ਹਿਰੀ ਦੇ ACP ਨੇ ਮੈਂ ਉਹਨਾਂ ਨੂੰ ਕੋਈ ਇਨਕੁਆਇਰੀ ਕਰਾ ਰਿਹਾ ਜਦਕਿ ਮੈਂ ਤੁਹਾਨੂੰ ਦਿਖਾਉਣਾ ਜੀ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਦਾ ਆਰਡਰ ਆ ਕੇਸ ਨੰਬਰ 55292 2024 ਦੇ ਵਿੱਚ ਕਿ ਜਿੱਥੇ ਵੀ ਕਾਗਨੀਜ਼ੇਬਲ ਅਫੈਂਸ ਆ ਉੱਥੇ ਪੁਲਿਸ ਨੂੰ FIR ਦਰਜ ਕਰਨੀ ਹੀ ਪਵੇਗੀ ਇਹਦੇ ਅਗੇਂਸਟ ਹੋਣ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਵਾਂਗੇ ਸਾਡੀ ਸੰਗਤ ਦੇ ਵਿੱਚ ਵੀ ਬਹੁਤ ਰੋਸ ਆ ਕਿਉਂਕਿ ਸ਼ਰਿਆਮ ਤੱਕ ਉਹ ਰਿਆ 500 ਬੱਚਾ ਉੱਥੇ ਪੜ ਰਿਆ ਜਿਹੜੇ ਕਿ ਬਹੁਤ ਥੋੜੀ ਜੀ ਫੀਸ ਤੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੜਾ ਰਹੇ ਹਾਂ ਜੋ ਕਿ ਚੈਰਿਟੀ ਐਕਟ ਆ ਹੁਣ ਉਹ ਲੋਕ ਡਰ ਰਹੇ ਨੇ ਗੁੰਡਾ ਤੰਤਰ ਉੱਥੇ ਹਾਵੀ ਹੋਇਆ ਪਿਆ ਆ ਪੁਲਿਸ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਐਫ ਆਈ ਆਰ ਕੱਲ ਦੀ ਐਫ ਆਈ ਆਰ ਐਫ ਆਈ ਆਰ ਖੇਢੀ ਜਾ ਰਹੇ ਆ ਸਾਨੂੰ ਕੱਲ ਵੀ ਇੱਥੇ ਸਾਡਾ ਧਰਨਾ ਸੀ ਉਹ ਉਠਵਾਇਆ ਇਹਨਾਂ ਨੇ ਅਫਸਰਾਂ ਨੇ ਇਹਨਾਂ ਦੀ ਇੱਕ ਅਸੀਂ ਇਹਨਾਂ ਦੇ ਵਰਡ ਤੇ ਵਿਸ਼ਵਾਸ ਕੀਤਾ ਇਹਨਾਂ ਦੀ ਜੋ ਸਾਨੂੰ ਇਹਨਾਂ ਨੇ ਵਚਨ ਦਿੱਤਾ ਕਿ ਅਸੀਂ ਪਰਚਾ ਕਰਾਂਗੇ ਐਫ ਆਈ ਆਰ ਕਰਾਂਗੇ ਸਾਨੂੰ ਇਹ ਉਠਾ ਕੇ ਲੈ ਗਏ ਇਥੋਂ 2 ਘੰਟੇ ਦਾ ਨਾ ਯਕੀਨ ਦਿਵਾਇਆ ਅੱਜ ਤੱਕ ਰਾਤ ਦੇ 12 ਵਜੇ ਤੱਕ ਅਸੀਂ ਇਹਨਾਂ ਦੇ ਬੁਰੂਆਂ ਤੇ ਖੜੇ ਰਹੇ ਹਾਂ ਅਸੀਂ ਤੁਹਾਨੂੰ ਉਹ ਵੀਡੀਓ ਤੇ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ ਇਹਨਾਂ ਨੇ ਫੋਨ ਬੰਦ ਕਰ ਲੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਵੀ ਇਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦੇ ਰਹੇ ਬਸ ਤਫਤੀਸ਼ ਮੌਕਾਤ ਸਾਰੇ ਅਫਸਰ ਬਾਰ-ਬਾਰ ਮੌਕੇ ਤੇ ਜਾ ਕੇ ਵੇਖ ਚੁੱਕੇ ਆ ਉਥੋਂ ਡੀਵੀਆਰ ਚੋਰੀ ਹੋਈ ਆ ਸੀਸੀਟੀਵੀ ਕੈਮਰਿਆਂ ਦੀ ਭੰਤੋੜ ਹੋਈ ਆ ਸਕੂਲ ਦੇ ਬੱਚਿਆਂ ਦੀ ਕੰਪਿਊਟਰ ਲੈਬ ਆ ਕੰਪਿਊਟਰ ਚੱਕ ਕੇ ਲੈ ਗਏ ਸਾਰਾ ਡਾਟਾ ਚੱਕ ਕੇ ਲੈ ਗਏ ਆ ਈਵਨ ਕੰਪਿਊਟਰ ਤ ਤੇ ਫਿਰ ਜਾਣ ਲੱਗਿਆਂ ਲਲਕਾਰੇ ਮਾਰ ਕੇ ਗਏ ਆ ਕਿ ਸਾਨੂੰ ਜਿਨ੍ਹਾਂ ਦਾ ਕੇਸ ਚੱਲਦਾ ਅਮਨਦੀਪ ਸਿੰਘ ਕਮਲਜੀਤ ਕੌਰ ਕੁਲਵੰਤ ਕੌਰ ਕੁਲਵੰਤ ਸਿੰਘ ਦੇ ਜਿਹੜੇ ਵਾਰਸ ਉਹ ਜਿਹੜੇ ਵਾਰਸ ਆ ਉਹਨਾਂ ਵੱਲੋਂ ਭੇਜਿਆ ਗਿਆ ਤੇ ਜੇ ਤੁਸੀਂ ਇਹ ਜਗਾ ਖਾਲੀ ਨਹੀਂ ਕਰੋਗੇ ਤੇ ਜਾਂ ਕੇਸ ਵਾਪਸ ਨਹੀਂ ਲਵੋਗੇ ਤੇ ਤੁਹਾਨੂੰ ਫਿਰ ਅਸੀਂ ਬਹੁਤ ਇਹਦੇ ਬੁਰੇਂ ਦੀ ਜੇ ਸਾਹਮਣੇ ਕਰਨੇ ਪੈਣਗੇ ਤੁਹਾਨੂੰ ਜਾਣੀ ਇਹ ਤੇ ਮਾਲੀ ਨੁਕਸਾਨ ਹੋਏਗਾ ਉਹਨਾਂ ਕਬਜ਼ਾ ਕਿਸ ਦਾ ਉਸ ਕਬਜ਼ਾ ਸਾਡਾ ਹੈ ਜੀ ਉੱਥੇ ਸਕੂਲ ਚੱਲ ਰਿਹਾ ਸਾਡਾ ਹਾਂ ਜੀ ਉਹਨਾਂ ਨੇ ਕੋਸ਼ਿਸ਼ ਕੀਤੀ ਉੱਥੇ ਸਾਡਾ ਸਾਸੰਗ ਘਰ ਆ ਵਿਸ਼ਵ ਮਾਨੋ ਰਹਾਣੀ ਕੇਂਦਰ ਦਾ ਜੋ ਕਿ ਹਰ ਹਫਤਾ ਵਾਰੀ ਉੱਥੇ ਸਾਸੰਗ ਹੋ ਰਿਹਾ ਇਹ ਧਰਨਾ ਉਨੀ ਦੇਰ ਤੱਕ ਚੱਲੇਗਾ ਜਦ ਤੱਕ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਨਹੀਂ ਹੁੰਦੀ ਲੱਗਾ ਸੀ ਪੀ ਆਫਿਸ ਦੇ ਅੰਦਰ ਇਹ ਮਾਮਲਾ ਹੈ ਕੀ ਹੈ ਤੇ ਕਹਿੰਦੇ ਕੱਲ ਵੀ ਆਏ ਸੀਗੇ ਇਹਦੇ ਸੰਬੰਧੀ ਇਦਾਂ ਜੀ ਵੀ ਮੈਂ ਇੱਥੇ ਇਸੇ ਕੰਮ ਲਈ ਆਇਆ ਸੀਗਾ ਠੀਕ ਨੇ ਇਹਨਾਂ ਦਾ ਨਾ ਇਹਨਾਂ ਗੱਲਬਾਤ ਕੀਤੀ ਹੈ ਉਹਦੇ ਸੰਬੰਧੀ ਜੋ ਵੀ ਅੱਗੇ ਕੀ ਕਹੇਦਾ ਫਰਦਰ ਪ੍ਰोसीडिंग ਹੁੰਦੀ ਹੈ ਜੋ ਵੀ ਉਹਦੀ ਤਕਨੀਕਾ ਦੇ ਵਿੱਚ ਨਿਕਲਦਾ ਹੈ ਜੋ ਕੁਝ ਵੀ ਹੋਊਗਾ ਉਹਦੇ ਮਦਦ ਕੁ ਕੀ ਕਹੇਦਾ ਅਗਲੀ ਕਾਰਵਾਈਆਂ ਵਿੱਚ ਲਿਆਂਦੀ ਜਾਊਗੀ ਤਾਂ ਆਪ ਜੀ ਨੇ ਵੀ ਕੀ ਕਹੇਦਾ ਬਿਲਕੁਲ ਡਿਟੇਲ ਦੇ ਵਿੱਚ ਸੂਚਿਤ ਕਰ ਦਿੱਤਾ ਬਸ ਦੇਖਿਆ ਜੇ ਮੈਂ 2 ਦਿਨ ਅੰਦਰ ਹੋ ਗਏ ਆ ਬਸ ਤੋੜ ਕਰਨ ਵੀ ਕਾਫੀ ਕੀਤੀ ਹੈ ਅੰਦਰ ਨਹੀਂ ਨਹੀਂ ਮੈਂ ਤੁਹਾਨੂੰ ਦੱਸਿਆ ਮੈਂ ਆਇਆ ਆ ਅੱਗੇ ਤਾਂ ਮੈਂ ਤਕਨੀਕਾ ਕਰ ਰਿਹਾ ਹਾਂ ਜੋ ਇਹਦੀ ਫਰਦਰ ਪ੍ਰोसीडिंग ਹੋਊਗੀ ਜੋ ਕਾਰਵਾਈ ਹੋਗੀ ਆਪ ਜੀ ਨੂੰ ਦੱਸ ਦਿੱਤਾ ਜਾਵੇ ਠੀਕ ਹੈ ਠੀਕ ਇੱਥੇ ਦਰਵਾਜ਼ਾ ਲਾਏਗਾ ਸਰ ਇਹ ਮੈਂ ਕਹ ਜੀ ਵੀ ਮੈਂ ਆਇਆ ਆ ਆਗੇ ਤੁਹਾਨੂੰ ਦੱਸਿਆ ਵੀ ਗੱਲਬਾਤ ਕਰਕੇ ਜੋ ਵੀ ਅਗਲੀ ਹੋਊਗੀ ਗੱਲਬਾਤ ਆਜਨੇ ਹੋਊਗੀ ਠੀਕ ਠੀਕ ਹੈ ਠੀਕ ਹੈ ਠੀਕ ਹੈ